ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ YouTube channel ਅੱਜ ਦੇ ਵਲੌਗ ਦੇ ਵਿੱਚ। ਅੱਜ ਮੈਂ ਤੁਹਾਨੂੰ ਦਿਖਾਉਣਾ ਗਾ ਨਵਾਂ ਸੂਟ ਜਿਹੜਾ ਮੈਂ ਬਰਥਡੇ ਵਾਸਤੇ ਬਣਵਾਇਆ ਸੀਗਾ, ਠੀਕ ਹੈ। ਮਤਲਬ ਮੈਂ ਬਣਵਾਇਆ ਤਾਂ ਸੀਗਾ ਬਰਥਡੇ ਵਾਸਤੇ ਸੂਟ, ਬਹੁਤ ਸੋਹਣਾ ਗਾ। ਮੈਂ ਤੁਹਾਨੂੰ ਵੀਅਰ ਕਰਕੇ ਵੀ ਦਿਖਾ ਦਿੰਨੀ ਆ ਨਾ ਵੀ ਕਿੰਨਾ ਜੱਚ ਰਿਹਾ ਸੀਗਾ, ਕਿੰਨਾ ਘੈਂਟ ਬਣਿਆ ਸੀ। ਬਟ ਮੀਂਹ ਹਨੇਰੀ ਇੰਨਾ ਸੀਗਾ ਵੀ ਲਾਈਟ ਹੈ ਨਹੀਂ ਸੀ ਤੇ ਅਸੀਂ ਰਾਤ ਨੂੰ ਹੀ ਸੈਲੀਬ੍ਰੇਟ ਕੀਤਾ, ਫਿਰ ਮੇਰੇ ਤੋਂ ਪਾ ਨਹੀਂ ਹੋਇਆ ਸੂਟ। ਬਟ ਸੂਟ ਇੰਨਾ ਕੁ ਸੋਹਣਾ। ਤੇ ਇੱਕ ਤੁਹਾਡੀ ਕੱਲ੍ਹ ਕੰਪਲੇਂਟ ਸੀਗੀ ਹੈ ਨਾ ਵੀ ਦੀਦੀ ਵੀ ਤੁਹਾਡਾ ਬੂਟੀ ਵਾਲਾ ਜਿਹੜਾ ਸੂਟ ਆ ਕੋ ਨੇੜਿਓਂ ਨਹੀਂ ਦਿਖਿਆ, ਠੀਕ ਹੈ। ਕੋਈ ਗੱਲ ਨਹੀਂ ਬਾਈ, ਉਹ ਮੈਂ ਹੁਣ ਨੇੜਿਓਂ ਦਿਖਾ ਦਿੰਦੀ ਹਾਂ ਤੁਹਾਨੂੰ, ਠੀਕ ਹੈ। ਹੁਣ ਦਿਖਾ ਦੂੰਗੀ ਮੈਂ ਤੁਹਾਨੂੰ ਨੇੜਿਓਂ ਉਹ ਪ੍ਰੋਪਰ ਕਲੀਅਰ ਪਿੱਕ। ਤੇ ਆਹ ਵਾਲਾ ਜਿਹੜਾ ਬਲੈਕ ਸੂਟ ਆ, ਪਿਓਰ ਕਰੇਬ ਵਾਲਾ ਸੂਟ ਹੈ ਨਾ ਰਾਜੇ, ਆ ਪੈਕ ਕਰ ਦਿਓ।
ਠੀਕ ਹੈ ਦੀਦੀ।
ਆਹ ਵਾਲਾ ਸੂਟ ਇੱਕ ਬਲੈਕ ਕਲਰ ਦਾ, ਇਹ ਮੈਂ ਲੈ ਕੇ ਜਾਣਾ ਗਾ ਅੱਜ।
ਓਕੇ ਜੀ।
ਹੂੰ ਇਹਨੂੰ ਪੈਕ ਕਰ ਦਿਓ ਤੇ ਆਹ ਜਿਹੜੇ ਦੂਸਰੇ ਸੂਟ ਆ ਇਹਨਾਂ ਨੂੰ ਆਪਾਂ ਡਿਸਪੈਚ ਕਰ ਦਈਏ। ਲਓ ਬਈ, ਆਹ ਸੂਟ ਸੀਗਾ ਬਾਈ ਕਾਲਾ, ਤੁਸੀਂ ਕਹਿੰਦੇ ਹੋ ਸਾਨੂੰ ਦਿਖਿਆ ਨਹੀਂ। ਆਹ ਪ੍ਰਿੰਟ ਆ ਕਾਲੇ ਦਾ। ਲਓ ਹੁਣ ਮੈਂ ਜਮਾਂ ਜ਼ੂਮ ਕਰਕੇ ਦਿਖਾਤਾ, ਦੇਖ ਲਓ, ਦੇਖ ਲਓ, ਠੀਕ ਆ। ਜਮਾਂ ਕਲੀਅਰ ਪਿੱਕ ਦਿਖਾਈ ਆ ਤੁਹਾਨੂੰ, ਜ਼ੂਮ ਕਰਕੇ ਦਿਖਾਈ ਆ, ਦੇਖ ਲਓ, ਚੈੱਕ ਕਰ ਲਓ ਹੁਣ ਤੁਸੀਂ। ਇਹ ਵਿਸਕੋਸ ਚਨੂਨ ਸਫੂਨ ਤੇ ਹੈਗਾ ਸਟੱਫ, ਠੀਕ ਹੈ। ਆਹ ਵਾਲਾ ਗਾ ਕਾਲਾ ਤੇ ਬਣਾਇਆ ਕਿੱਦਾਂ ਗਾ ਇਹ ਦੇਖੋ, ਗਲੇ ਦੀ ਆਹ ਡਿਜ਼ਾਈਨਿੰਗ ਆ, ਠੀਕ ਹੈ, ਤੇ ਘੇਰੇ ਦੀ ਆਹ ਡਿਜ਼ਾਈਨਿੰਗ ਆ। ਹੁਣ ਤਾਂ ਦਿਖਦਾ ਹੋਊਗਾ। ਤੇ ਪੌਂਚਿਆਂ ਦੀ ਆਹ ਡਿਜ਼ਾਈਨਿੰਗ ਚੈੱਕ ਕਰ ਲਓ, ਠੀਕ ਹੈ। ਬਾਕੀ ਅੱਜ ਫੋਟੋਆਂ ਵੀਡੀਓਜ਼ ਨਾ, ਮੈਂ ਇਹਦੀਆਂ ਫੋਟੋਆਂ ਵੀਡੀਓਜ਼ ਨਾ ਅੱਜ ਅਪਲੋਡ ਕਰ ਦੂੰਗੀ। ਅੱਜ ਮੈਂ ਸ਼ੂਟ ਕਰਕੇ ਆਉਣਾ ਇਹਦਾ, ਕਰਕੇ ਆਉਂਗੀ ਅਪਲੋਡ। Then next guys,
No baby, no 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 ਬੱਚੇ।
ਆਹ ਵਾਲਾ ਕੱਪੜਾ ਗਾ ਆਪਣੇ ਕੋਲ, ਜਿਹੜਾ ਮੈਂ ਬਰਥਡੇ ਤੇ ਸੂਟ ਬਣਾਇਆ ਉਹ ਇਹ ਵਾਲਾ ਬਣਾਇਆ ਗਾ, ਠੀਕ ਹੈ।
ਬਾਏ ਬਾਏ।
ਤਾਜ ਵਤਨ ਦੇ ਬਰਥਡੇ ਤੇ ਕਿਹੜਾ ਬਣਾਇਆ ਗਾ ਉਹ ਤਾਂ ਹਜੇ ਮੇਰਾ ਰੈਡੀ ਹੋ ਰਿਹਾ, ਉਹ ਕੱਲ੍ਹ ਨੂੰ ਦੱਸੂੰਗੀ। ਅੱਜ ਆਪਾਂ ਆਹ ਬਣਾਇਆ ਗਾ, ਠੀਕ ਹੈ। ਇਹ ਮੈਂ ਗੁਣਤਾਜ ਦੇ ਬਰਥਡੇ ਵਾਸਤੇ ਬਣਾਇਆ ਗਾ। ਕਿੱਦਾਂ ਦੀ ਲੁੱਕ ਆ ਰਹੀ ਆ, ਕਿੱਦਾਂ ਲੱਗ ਰਿਹਾ, ਕਿੱਦਾਂ ਸਭ ਕੁਛ ਐਵਰੀਥਿੰਗ ਤੁਹਾਨੂੰ ਵੀਅਰ ਕਰਕੇ ਸਾਰੀ ਫੋਟੋ ਵੀਡੀਓ ਸ਼ੇਅਰ ਕਰਦੀ ਹਾਂ, ਨਾਲੇ ਡਿਟੇਲ ਦੱਸਦੀ ਹਾਂ, ਇਹਨੂੰ ਡਿਜ਼ਾਈਨਿੰਗ ਕਿੱਦਾਂ ਦਾ ਕੀਤਾ ਗਾ, ਸਭ ਕੁਛ ਐਵਰੀਥਿੰਗ। ਵੇਟ ਕਰੋ ਬਸ। ਲਓ ਵੀ ਆਹ ਸੂਟ ਮੈਂ ਤੁਹਾਨੂੰ ਦਿਖਾਤਾ ਜਾਰਜਟ ਦੇ। ਹੁਣ ਮੈਂ ਆਹ ਦੋ ਸੂਟ ਤਿਆਰ ਕੀਤੇ ਆ, ਇੱਕ ਆਹ ਵਾਲਾ ਹੋ ਗਿਆ, ਇੱਕ ਆਹ ਵਾਲਾ ਹੋ ਗਿਆ। ਆਹ ਮੈਂ ਤੁਹਾਨੂੰ ਦਿਖਾਤਾ ਪ੍ਰਿੰਟ ਵੀ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਤਾ ਵੀ ਕਿੱਦਾਂ ਦਾ ਗਾ। ਆਹ ਪ੍ਰਿੰਟ ਮੈਂ ਤੁਹਾਨੂੰ ਸਾਰਾ ਦਿਖਾਤਾ, ਇਹਦੀ ਮੈਂ ਡਿਜ਼ਾਈਨਿੰਗ ਦਿਖਾਉਣੀ ਆ ਵੀ ਕਿੱਦਾਂ ਕਿਵੇਂ ਬਣਿਆ ਹੋਇਆ ਗਾ, ਠੀਕ ਹੈ। ਵੀਅਰ ਕਰਕੇ ਦਿਖਾਉਣੀ ਆ ਮੈਂ, ਫਿਰ ਤੁਹਾਨੂੰ ਪ੍ਰੋਪਰ ਪਤਾ ਲੱਗੂਗਾ। ਗਾਇਜ਼ ਪਲਾਨ ਨਾ ਚੇਂਜ ਹੋ ਗਿਆ, ਕਿਉਂਕਿ ਜਿਹੜਾ ਆਹ ਵਾਲਾ ਸੂਟ ਆ ਨਾ, ਇਹ ਫਿਰ ਮੈਂ ਹਜੇ ਇੰਸਟਾਗ੍ਰਾਮ ਤੇ ਸ਼ੇਅਰ ਨਹੀਂ ਕਰਨੀਆਂ ਫੋਟੋਜ਼ ਵੀਡੀਓਜ਼, ਉੱਥੇ ਸ਼ੇਅਰ ਕਰੂੰਗੀ ਪਰਸੋਂ। ਤਾਂ ਮੈਂ ਸੋਚਿਆ ਕੱਲ੍ਹ ਨੂੰ ਇਹ ਵਿਸਾਖੀ ਤੇ ਪਾ ਲੂੰਗੀ ਸੂਟ।
ਹਾਂਜੀ।
ਠੀਕ ਹੈ, ਫਿਰ ਤੁਹਾਡੇ ਨਾਲ ਇਹਦੀਆਂ ਫੋਟੋ ਵੀਡੀਓ ਸ਼ੇਅਰ ਕਰਦੀ ਹਾਂ ਮੈਂ ਬਲੌਗ ਦੇ ਵਿੱਚ। Then ਅੱਜ ਮੈਂ ਇਹ ਸੋਚਿਆਗਾ ਵੀ ਤੁਹਾਡੀ ਸਾਰਿਆਂ ਦੀ ਡਿਮਾਂਡ ਸੀ, ਜਿਹੜਾ ਮੈਂ ਮਨਦੀਪ ਦੇ ਵਿਆਹ ਤੇ ਪਾਈ ਸੀਗੀ, ਜਿੰਨੀਆਂ ਵੀ ਆਊਟਫਿਟਸ ਸੀਗੀਆਂ ਉਹ ਸਾਰੀਆਂ ਤੁਹਾਨੂੰ ਮੈਂ ਸ਼ੋਅ ਕਰ ਦਿੰਦੀ ਹਾਂ, ਹਨਾ?
ਹਾਂਜੀ।
ਨਾਲੇ ਉਹਦਾ ਫੈਬਰਿਕ ਦੱਸ ਦਿੰਦੀ ਹਾਂ, ਐਵਰੀਥਿੰਗ ਸਾਰਾ ਕੁਝ ਉਹ ਡਿਟੇਲ ਦੇ ਵਿੱਚ ਦੱਸ ਦਿੰਦੀ ਹਾਂ ਤੁਹਾਨੂੰ, ਠੀਕ ਹੈ? ਐਦਾਂ ਕਰਦੇ ਹਾਂ ਆਪਾਂ। ਆ ਫੜ।
ਨਿੱਕੀ ਬੂਟੀ ਵਾਲਾ ਸੂਟ ਕਿੱਥੇ ਤੁਹਾਡਾ?
ਕਿਹੜਾ ਨਿੱਕੀ ਬੂਟੀ ਵਾਲਾ? ਉਹ ਤਾਂ ਵੀਰਪਾਲ ਕੋਲੇ ਆ, ਉਹ ਤਾਂ ਵੀਰਪਾਲ ਕੋਲੇ।
ਜਿਹੜਾ ਪਿਆ ਤੇ ਤਿੰਨ ਪਏ ਆ ਹਨਾ ਉਰੇ?
ਕਿਵੇਂ?
ਇੱਕ ਗ੍ਰੀਨ ਪਿਆ ਗਾ, ਦੋ ਆ ਪਏ ਨੇ ਫਰਾਕ ਤੇ ਉਹ ਵਾਲਾ।
ਹਮ, ਹਾਂ, ਸਾਰੇ ਇਹ ਦਿਖਾ ਦਿੰਨੀ ਆ। ਜਿਹੜਾ ਤਾਂ ਮੈਂ ਪਾਠ ਤੇ ਸੂਟ ਪਾਇਆ ਸੀਗਾ ਉਹ ਆਹ ਵਾਲਾ ਪਾਇਆ ਸੀ, ਤੇ ਤੁਹਾਨੂੰ ਮੈਂ ਪਹਿਲਾਂ ਬਲੌਗ ਦੇ ਵਿੱਚ ਦਿਖਾ ਵੀ ਚੁੱਕੀ ਆ। ਪਿਓਰ ਔਰਗੈਂਜ਼ਾ ਦੇ ਉੱਤੇ ਬਣਿਆ ਹੋਇਆ ਸੀਗਾ ਇਹ, ਟਸਰ ਸਿਲਕ ਦੀ ਸਲਵਾਰ ਸੀ ਇਹਦੇ ਨਾਲ ਦੇ ਸਾਰੇ ਪੀਸ ਹੀ ਸਟਾਕ ਖਤਮ ਆ, ਬਸ ਸਾਰੇ ਪੀਸ ਬਣ ਕੇ ਰੈਡੀ ਹੋ ਗਿਆ, ਇਹ ਹੁਣ ਭੇਜਣਾਗਾ। ਸਟਾਕ ਇਹਦਾ ਕਲੀਅਰ ਆ ਜਮਾ, ਠੀਕ ਹੈ। ਤੇ then ਇੱਕ ਪਾਇਆ ਸੀਗਾ ਵੀਰਪਾਲ ਨੇ, ਉਹ ਮੈਂ ਤੁਹਾਡੇ ਨਾਲ ਉੱਤੇ ਵੀ ਸ਼ੇਅਰ ਕੀਤਾ ਸੀਗਾ ਬਲੌਗ ਦੇ ਵਿੱਚ। ਇਹ ਸਾਰਾ ਹੈਂਡ ਵਰਕ ਸੀ, ਪਿਓਰ ਕਰੇਪ ਤੇ ਬਣਿਆ ਹੋਇਆ ਸੀ, ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਬਾਟਮ ਤੇ ਜਿਹੜਾ ਵਰਕ ਸੀ ਉਹ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ। ਇਸ ਤੋਂ ਬਾਅਦ ਮੈਂ ਪਾਇਆ ਸੀਗਾ ਬੈਂਗਲ ਸੈਰੇਮਨੀ ਤੇ, ਹਨਾ?
ਹਾਂਜੀ।
ਬੈਂਗਲ ਸੈਰੇਮਨੀ ਤੇ ਜਿਹੜਾ ਕੱਪੜਾ ਸੀਗਾ ਉਹ ਆਹੀ ਸੀਗਾ, ਜਾਰਜੱਟ ਦਾ ਆਹੀ ਕੱਪੜਾ ਸੀਗਾ, ਬਟ ਉਹਦਾ ਪ੍ਰਿੰਟ ਤੁਸੀਂ ਦੇਖਿਆਗਾ, ਉਹ ਆਪਣੇ ਕੋਲ ਮੋਰ ਅਵੇਲੇਬਲ ਨਹੀਂ ਹੈਗਾ, ਉਹਦੇ ਨਾਲ ਦਾ ਕੋਈ ਪ੍ਰਿੰਟ ਨਹੀਂ ਮਿਲਣਾ ਤੁਹਾਨੂੰ ਹੁਣ, ਠੀਕ ਹੈ। Then ਇਸ ਤੋਂ ਬਾਅਦ ਪਾਇਆ ਸੀਗਾ ਮਹਿੰਦੀ ਤੇ ਸੂਟ, ਮਹਿੰਦੀ ਤੇ ਆ ਪਾਇਆ ਸੀ this one. ਇਹ ਕਰੇਪ ਤੇ ਬਣਿਆ ਹੋਇਆ ਸੀਗਾ, ਠੀਕ ਆ, ਟਾਈ ਐਂਡ ਡਾਈ ਦੇ ਵਿੱਚ ਬਣਿਆ ਹੋਇਆ ਸੀਗਾ। ਬਸ ਗੱਲ ਕੀ ਆ ਵੀ ਇਹਦੇ ਨਾਲ ਦਾ ਹੀ ਪ੍ਰਿੰਟ ਹੈ ਨਹੀਂਗਾ ਅਵੇਲੇਬਲ ਹੁਣ। ਬਟ ਤੁਸੀਂ ਮਹਿੰਦੀ ਦੇ ਉੱਤੇ ਜੇ ਮੇਰੇ ਤੋਂ ਕੋਈ ਵੀ ਡਰੈਸ ਰੈਡੀ ਕਰਵਾਉਣਾ ਚਾਹੁੰਦੇ ਹੋ ਮਹਿੰਦੀ ਤੇ ਸਾਰਿਆਂ ਦੀ ਹੈ ਨਾ, ਤਾਂ ਉਹ ਕਰਵਾ ਸਕਦੇ ਹੋ, ਮੈਂ ਤੁਹਾਨੂੰ ਕਰਵਾ ਕੇ ਦੇ ਸਕਦੀ ਹਾਂ ਰੈਡੀ, ਠੀਕ ਹੈ। ਵੀ ਮੈਂ ਇੱਥੇ ਵੀ ਮੈਂ ਆ ਸਾਰੇ ਮਹਿੰਦੀ ਵਾਲੇ ਬੈਂਗਲ ਸਰਮਨੀ ਵਾਲੇ ਮੈਂ ਆਪਦੇ ਮਾਈਂਡ ਅਕੋਰਡਿੰਗ ਬਣਵਾਏ ਸੀਗੇ ਸੂਟ, ਵੀ ਕੀ ਵਰਕ ਕਿੰਨਾ ਕੁ ਕਰਵਾ ਸਕਦੇ ਆ। ਜਿਹੜਾ ਸਟਾਈਲ ਸੀਗਾ ਉਹ ਸਾਰਿਆਂ ਨੇ ਸੋਚਿਆ ਸੀ ਵੀ ਬੈਂਗਲ ਸਰਮਨੀ ਤੇ ਨਿੱਕੀ ਬੂਟੀ ਵਾਲਾ ਪਾਵਾਂਗੇ, ਠੀਕ ਆ, ਉਹ ਚੀਜ਼ ਸੀਗੀ। ਇਸ ਤੋਂ ਬਾਅਦ ਆ ਗਿਆ ਆਹੋ ਸੀ ਹੈ ਨਾ ਹਲਦੀ, ਹਲਦੀ ਤੇ ਮੈਂ ਪਾਇਆ ਸੀ ਆਹ ਵਾਲਾ ਸੂਟ, ਇਹਦੇ ਨਾਲ HEAVY ਦੁਪੱਟਾ, ਇਹਦੇ ਚਾਰੇ ਪਾਸੇ ਮੈਂ ਤੁਸੀਂ ਦੇਖ ਸਕਦੇ ਹੋ ਪੈਚ ਲਗਾਇਆ ਸੀਗਾ, ਠੀਕ ਹੈ, ਚਾਰੇ ਪਾਸੇ ਪੈਚ ਲਗਾਇਆ ਹੋਇਆ ਸੀਗਾ, ਸ਼ਿਮਰ ਤੇ ਸੂਟ ਬਣਿਆ ਹੋਇਆ, ਸੇਮ ਸਲਵਾਰ, ਉਹਦੇ ਉੱਪਰ ਵੀ ਕੁਛ ਨਹੀਂ, ਬਟ ਇਹਦੇ ਨਾਲ ਜਿਹੜਾ ਦੁਪੱਟਾ ਗਾ, ਦੁਪੱਟਾ ਪੂਰਾ ਹੈਂਡ ਵਰਕ ਦਾ ਸੀਗਾ ਇਹਦੇ ਨਾਲ। ਉਹ ਸ਼ਾਇਦ ਮੇਰਾ ਇੱਥੇ ਹੀ ਪਿਆ ਹੋਊਗਾ, ਮੈਂ ਲਿਆਉਣੀ ਆ, ਵੇਟ ਕਰੋ। ਕਿੱਥੇ ਆ ਉਹ?
ਇੱਥੇ ਦੀਦੀ ਪਿਆ ਸੀ।
ਆ ਰਿਹਾ।
ਹਾਂਜੀ।
ਲਓ ਜੀ, ਪਹਿਲਾਂ ਤਾਂ ਤੁਸੀਂ ਜ਼ੂਮ ਤੋਂ ਦੇਖ ਲਓ, ਆ ਚਾਰੇ ਪਾਸੇ ਕਢਾਈ ਹੈ ਇਹਦੀ, ਵਿੱਚ ਬੂਟੀਆਂ ਨੇ। ਆਹ ਦੁਪੱਟਾ ਸੀ ਇਹਦਾ, ਇਹ ਮੈਂ ਹਲਦੀ ਤੇ ਪਾਇਆ ਸੀ ਸੂਟ, this one, ਆਹ ਵਾਲਾ ਸੂਟ, ਠੀਕ ਹੈ। ਸ਼ਿਮਰ ਦਾ ਹੀ ਦੁਪੱਟਾ, ਸਾਰਾ ਉੱਪਰ ਹੈਂਡ ਵਰਕ ਆ, ਸਾਰਾ ਸ਼ਿਮਰ ਦਾ ਹੀ ਸੂਟ ਸੀਗਾ, ਬਟ ਉਹ ਤੇ ਟਿਸ਼ੂ ਲਗਾਇਆ ਸੀਗਾ ਆਪਾਂ ਚਾਰੇ ਪਾਸੇ, ਪਰ ਆਪਾਂ ਕੁਛ ਨਹੀਂ ਕੀਤਾ। ਇਸ ਤੋਂ ਬਾਅਦ ਬਾਰੀ ਆ ਗਈ ਆਨੰਦ ਕਾਰਜ, ਹਨਾ?
ਹਾਂਜੀ, ਇੱਧਰ ਪਿਆ ਜੀ। ਹਾਂਜੀ।
ਆ ਰਿਹਾ ਜੀ ਆਨੰਦ ਕਾਰਜ ਵਾਲਾ, ਠੀਕ ਹੈ। ਇਹ ਹੈਂਡ ਵਰਕ ਹੈ ਜੀ ਸਾਰੀ ਫਰੋਕ, ਫਲੇਅਰ ਤੁਸੀਂ ਚੈੱਕ ਕਰ ਸਕਦੇ ਹੋ, ਦੇਖੋ ਦੇਖੋ, ਤੇ ਇਹ ਸ਼ਿਮਰ ਤੇ ਬਣੀ ਹੋਈ ਆ, ਠੀਕ ਹੈ। ਕੀ ਪ੍ਰਾਈਸ ਆ? ਪ੍ਰਾਈਸ ਜੈਨੂਅਨ ਆ। ਤੁਸੀਂ ਕਹਿੰਦੇ ਹੋ ਪ੍ਰਾਈਸ ਨਹੀਂ ਦੱਸਦੇ ਸੂਟਾਂ ਦੇ, ਲਓ ਮੈਂ ਦੱਸ ਦਿੰਦੀ ਆ ਵੀ ਪ੍ਰਾਈਸ ਆ ਜਿਹੜੇ ਉਹ WhatsApp ਤੇ ਪੁੱਛਿਆ ਕਰੋ ਤੁਸੀਂ, ਮੈਂ WhatsApp ਤੇ ਹੀ ਦੱਸਦੀ, ਠੀਕ ਹੈ। ਸਾਰਾ ਹੈਂਡ ਵਰਕ ਆ, ਅਨਾਰਕਲੀ ਬਣਾਈ ਸੀ ਸ਼ਿਮਰ ਤੇ। ਇਹਦੇ ਨਾਲ ਜਿਹੜੀ ਪਜਾਮੀ ਦਾ ਕੱਪੜਾ ਸੀ ਉਹ ਲਾਈਕਰਾ ਦਾ ਯੂਜ਼ ਕੀਤਾ ਸੀ। ਤੇ ਇਹਦੇ ਨਾਲ ਜਿਹੜਾ ਦੁਪੱਟਾ ਗਾਇਸ, ਦੁਪੱਟੇ ਇੱਥੇ ਪਏ ਸੀਗੇ
ਬੈਕ ਤੇ ਪੈ ਬੈਕ ਤੇ ਪੈ ਦੀਦੀ, ਉਹ ਬਲੈਕ ਦੇ ਨੀਚੇ।
ਆ, ਓਕੇ। ਲਓ ਬਈ, ਇਹ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ, ਲੇਸ ਦੇਖਿਓ ਤੁਸੀਂ, ਹੈਂਡ ਵਰਕ ਵਾਲੀ ਲੇਸ ਲਗਾਈ ਹੈ ਮੈਂ ਟਿਸ਼ੂ ਦੇ ਨਾਲ, ਠੀਕ ਹੈ। ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ, ਸੈਮੀ ਨਹੀਂ ਹੈਗਾ, ਚੈੱਕ ਕਰੋ। ਲਓ ਜੀ, ਬਹੁਤ ਪਿਆਰਾ ਜਿਹਾ ਇਹ ਸੂਟ ਬਣਿਆ ਸੀਗਾ, ਠੀਕ ਹੈ। ਤੁਸੀਂ ਬਹੁਤ ਪਸੰਦ ਕੀਤਾ ਇਹ ਵਾਲੇ ਸੂਟ ਨੂੰ, thank you so ਮੱਚ ਸਾਰਿਆਂ ਦਾ, ਠੀਕ ਹੈ ਜੀ। ਫੁੱਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਤੇ ਸ਼ਿਮਰ ਦਾ ਫੈਬਰਿਕ ਸੀਗਾ।
ਇਹਨੂੰ ਚਾਅ ਚੜ ਜਾਂਦਾ ਦੁਪੱਟਾ ਦੇਖ ਕੇ।
ਹਾਂ, ਜਦੋਂ ਆਪਣੀ ਚੀਜ਼ ਹਿਲਦੀ ਹੈ ਨਾ, ਇਹਨੂੰ ਵਧੀਆ ਲੱਗਦਾ। ਉਸ ਤੋਂ ਬਾਅਦ ਆ ਗਿਆ ਮੈਰਿਜ। ਮਤਲਬ ਟੋਟਲੀ ਮੈਂ ਤੁਹਾਨੂੰ ਕੀ ਦੱਸਣਾ ਚਾਹੁੰਦੀ ਹਾਂ ਵੀ ਜਿਵੇਂ ਬੈਂਗਲ ਸੈਰਮਨੀ ਦਾ ਕਨਸੈਪਟ ਸੀਗਾ, ਉੱਦਾਂ ਦੀ ਚੀਜ਼ ਤੁਸੀਂ ਮੇਰੇ ਤੋਂ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਮੇਰੇ ਕੋਲ ਬਹੁਤ ਸਾਰੇ ਪ੍ਰਿੰਟਸ ਹੁੰਦੇ ਨੇ, ਮੈਂ ਤੁਹਾਨੂੰ ਦਿਖਾ ਸਕਦੀ ਹਾਂ, ਸ਼ੋਅ ਕਰ ਸਕਦੀ ਹਾਂ। ਜੇ ਇਕੱਠਿਆਂ ਨੇ ਤੁਸੀਂ ਸੂਟ ਪਾਉਣੇ ਆ ਨੈਕਸਟ ਸੀਜ਼ਨ ਦੇ ਵਿੱਚ, ਜਿਹਨੇ ਵੀ ਬਣਾਉਣੇ ਆ, ਤਾਂ ਆਪਾਂ ਨੂੰ ਤੁਸੀਂ ਆਰਡਰ ਦੇ ਸਕਦੇ ਹੋ। ਮਹਿੰਦੀ ਵਾਲੀ ਆਊਟਫਿਟ ਜਿੱਦਾਂ ਦੀ ਕ੍ਰੀਏਟ ਕਰਨਾ ਚਾਹੁੰਦੇ ਹੋ, ਮੈਂ ਵੀ ਆਪਣੇ ਆਈਡੀਆ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ, ਉਹ ਕਰ ਸਕਦੇ ਹਾਂ। ਹਲਦੀ ਤੇ ਕਰ ਸਕਦੇ ਹਾਂ, ਜਾਗੋ ਤੇ ਕਰ ਸਕਦੇ ਹਾਂ, ਐਵਰੀਥਿੰਗ ਸਾਰਾ ਕੁਝ। Then ਆ ਗਿਆ ਜੀ ਜਾਗੋ ਆ ਗਈ। Then ਜਾਗੋ, ਜਿਹੜੀ ਜਾਗੋ ਵਾਲੀ ਆਊਟਫਿਟ ਸੀਗੀ, ਇਹ ਤੁਹਾਨੂੰ ਪਤਾ ਗਾ ਮੈਨੂੰ ਜੋਤਕਿਆ ਨੇ ਗਿਫਟ ਕੀਤੀ ਸੀਗੀ। ਇਹਦੇ ਨਾਲ ਪਿਓਰ ਕਰੇਵ ਦਾ ਆਪਾਂ ਗਰਾਰਾ ਬਣਾਇਆ ਸੀ, ਸਟਿਚ ਮੈਂ ਆਪ ਕੀਤਾ ਸੀ, ਠੀਕ ਹੈ। ਤੇ ਇਹ ਸ਼ਰਟ ਸੀਗੀ ਜੀ ਖੀਨ ਖਾਬ ਦੀ ਬਰੋਕਟ ਦੀ, ਠੀਕ ਹੈ। ਤੁਸੀਂ ਇਦਾਂ ਦਾ ਆਰਡਰ ਕਰਨਾ ਉਹ ਵੀ ਕਰ ਸਕਦੇ ਹੋ, ਤੁਹਾਡੀ ਮਰਜ਼ੀ ਆ, ਠੀਕ ਹੈ। ਤੇ ਬਟ ਇਹ ਮੈਂ ਨਹੀਂ ਸੀ ਲਿਆ। ਇਹਦੇ ਨਾਲ ਚਨੂਨ ਦਾ ਦੁਪੱਟਾ ਸੀਗਾ। ਆਊਟਫਿਟ ਤੁਸੀਂ ਸਾਰਿਆਂ ਨੇ ਚੈੱਕ ਕੀਤੀ ਹੋਈ ਆ, ਬਾਕੀ ਮੈਂ ਫੋਟੋਜ਼ ਵੀ ਸ਼ੇਅਰ ਕਰ ਦੂੰਗੀ ਨਾਲ ਨਾਲ ਤੁਹਾਡੇ ਨਾਲ, ਠੀਕ ਹੈ। ਇਹ ਵੀ ਬਣਵਾ ਸਕਦੇ ਹੋ ਤੁਸੀਂ ਜੇ ਬਣਵਾਉਣਾ ਗਾ। ਨੈਕਸਟ ਆ ਗਿਆ ਜੀ ਵਿਆਹ ਵਾਲੇ ਦਿਨ ਵਾਲਾ ਸੂਟ। ਬਹੁਤ ਪਿਆਰ ਦਿੱਤਾ ਤੁਸੀਂ ਇਸ ਡਿਜ਼ਾਈਨ ਨੂੰ। ਫੁੱਲ ਹੈਂਡ ਵਰਕ ਆ, ਫੁੱਲ HEAVY ਹੈਂਡ ਵਰਕ, ਜਮਾ ਕਲੀਅਰ ਜ਼ੂਮ ਕਰਕੇ ਦੇਖ ਸਕਦੇ ਹੋ ਤੁਸੀਂ, ਬਾਹਾਂ ਤੇ ਵਰਕ ਦੇਖ ਸਕਦੇ ਹੋ, ਠੀਕ ਹੈ। ਫੈਬਰਿਕ ਹੈ ਜਿਹੜਾ ਸਿਲਕ ਦਾ ਗਾ, ਇਹਦੀ ਬਾਟਮ ਤੇ ਵੀ ਵਰਕ ਆ ਤੇ ਇਹਦਾ ਦੁਪੱਟਾ ਫੁੱਲ ਪਿਓਰ ਔਰਗੈਂਜ਼ਾ ਦਾ ਤੇ ਡਬਲ ਲੇਸ ਲੱਗੀ ਹੋਈ ਆ। ਇਹਦੀ ਬਾਟਮ ਤੇ ਦੁਪੱਟਾ ਕਿੱਥੇ ਆ?
ਦੀਦੀ, ਉਹ ਪਿਆ ਦੁਪੱਟਾ ਤਾਂ।
ਦੁਪੱਟਾ ਨਹੀਂ ਹੈ, ਉਹ ਨਹੀਂ ਹੈ ਦੁਪੱਟਾ ਕਿ ਨਹੀਂ?
ਫਿਰ ਉਹ ਰੱਖੀ ਹੋਣੀ ਤੈਅ ਮਾਰ ਕੇ।
ਹਾਂ, ਮੈਂ ਦੇਖਦੀ ਹਾਂ ਇੱਕ ਮਿੰਟ, ਲਿਆਉਂਦੀ।
ਹਾਂਜੀ, ਤੁਹਾਡੇ ਵਾਲੇ ਸੂਟਾਂ 'ਚ ਹੀ ਪਿਆ ਹੋਊ।
ਹਾਂ, ਇਹ ਬਹੁਤ ਪਿਆਰ ਦਿੱਤਾ ਸੀ ਇਸ ਡਿਜ਼ਾਈਨ ਨੂੰ ਵੀ ਤੁਸੀਂ। ਲੱਭੀ ਨਹੀਂ ਯਾਰ, ਚਲ ਫੋਟੋ ਸ਼ੇਅਰ ਕਰ ਦੂੰਗੀ ਮੈਂ, ਹਨਾ, ਮੈਂ ਤੁਹਾਡੇ ਨਾਲ ਫੋਟੋ ਸ਼ੇਅਰ ਕਰ ਦੂੰਗੀ।
ਹਾਂਜੀ।
ਇਹ ਸਾਰੀਆਂ ਆਊਟਫਿਟਸ ਸੀਗੀਆਂ ਜਿਹੜੀਆਂ ਮੈਂ ਮਨਦੀਪ ਦੇ ਵਿਆਹ ਤੇ ਵੀਅਰ ਕੀਤੀਆਂ ਸੀਗੀਆਂ। ਤੁਹਾਨੂੰ ਜੇ ਕਿਸੇ ਨੂੰ ਵੀ ਕੋਈ ਵੀ ਤੁਸੀਂ ਇਹਦੇ ਨਾਲ ਦੀ ਆਊਟਫਿਟ ਆਰਡਰ ਕਰਨੀ ਆ, ਠੀਕ ਹੈ, ਡਿਜ਼ਾਈਨ ਕ੍ਰੀਏਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਮੇਰੇ WhatsApp number ਤੇ ਆਰਡਰ ਦੇ ਸਕਦੇ ਹੋ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ, ਠੀਕ ਹੈ। ਤੇ ਫੋਟੋ ਵੀਡੀਓਜ਼ ਮੈਂ ਨਾਲ ਨਾਲ ਤੁਹਾਡੇ ਲਗਾ ਦੂੰਗੀ, ਸ਼ੇਅਰ ਕਰ ਦਿੰਦੀ ਹਾਂ, ਠੀਕ ਆ, ਉਹ ਤੋਂ ਦੇਖ ਲਿਓ ਤੁਸੀਂ ਜਿੰਨੀਆਂ ਵੀ ਹੋਣਗੀਆਂ। ਪਿਛਲਾ
ਇੱਕ ਮਿੰਟ ਇੱਧਰ ਹੋ ਜਾਓ ਇੱਧਰ।
ਉਧਰ ਨੂੰ ਵਗ ਜਾਓ।
ਚਲੋ ਚਲੋ, ਵੀਡੀਓ ਤਾਂ ਬਣੀ ਜਾਂਦੀ ਹੈ ਤੁਹਾਡੀ। ਸਮਾਈਲ ਇੱਧਰ।
ਬਾਕੀ ਤੁਹਾਡਾ ਮੋਸਟਲੀ ਹੈ ਨਾ ਸਵਾਲ ਹੁੰਦਾ ਗਾ, ਦੇਖੋ ਬਈ ਜਿਹੜੇ ਤਾਂ ਪੂਰੇ HEAVY ਹੈਂਡ ਵਰਕ ਵਾਲੇ ਸੂਟ ਹੁੰਦੇ ਆ, ਉਹਨਾਂ ਦਾ ਪ੍ਰਾਈਸ ਜਿਹੜੇ ਫੁੱਲ HEAVY ਹੁੰਦੇ ਆ ਦਸ ਹਜ਼ਾਰ ਤੋਂ ਵੱਧ ਹੀ ਹੁੰਦਾ ਪ੍ਰਾਈਜ਼। ਜਿਹੜੇ ਪ੍ਰਿੰਟਡ ਸੂਟ ਹੁੰਦੇ ਆ ਕਈ ਵਾਰ ਪੱਚੀ ਸੌ, ਅਠਾਈ ਸੌ, ਤਿੰਨ ਹਜ਼ਾਰ, ਪੈਂਤੀ ਸੌ, ਡਿਜ਼ਾਈਨਿੰਗ ਕਰਕੇ ਉੱਦਾਂ ਦਾ ਹੁੰਦਾ, ਅਕੋਰਡਿੰਗ ਟੂ ਡਿਜ਼ਾਈਨ ਹੁੰਦਾ ਬਈ ਪ੍ਰਾਈਜ਼ ਜਿਹੜਾ ਹੁੰਦਾ। ਤਾਂ ਸਾਰਿਆਂ ਦੇ ਪ੍ਰਾਈਜ਼ ਕਈ ਵਾਰ ਕਿਸੇ ਨੇ ਲੈਸ ਵਰਕ ਕਰਵਾਉਣਾ ਹੁੰਦਾ, ਫੈਬਰਿਕ ਚੇਂਜ ਕਰਵਾਉਣਾ ਹੁੰਦਾ, ਤਾਂ ਪ੍ਰਾਈਜ਼ ਚੇਂਜ ਹੋ ਜਾਂਦਾ ਗਾ, ਠੀਕ ਆ। ਤਾਂ ਤੁਸੀਂ ਜੇ ਕਿਸੇ ਨੂੰ ਵੀ ਕੋਈ ਡਾਊਟ ਹੁੰਦਾ ਤਾਂ ਮੇਰਾ ਜਿਹੜਾ WhatsApp number ਆ ਜਿਹਤੇ ਤੁਸੀਂ ਔਡਰ ਕਰਨਾ, ਮੈਂ ਤੁਹਾਨੂੰ ਕਿਹਾ ਹੋਇਆ, ਠੀਕ ਹੈ, ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ 'ਤੇ, ਉਹ 'ਤੇ ਤੁਸੀਂ ਔਡਰ ਕਰ ਸਕਦੇ ਹੋ। ਉਹ 'ਤੇ ਤੁਸੀਂ ਮੈਨੂੰ ਪੁੱਛ ਸਕਦੇ ਹੋ ਵੀ ਕਿਹੜਾ ਸੂਟ ਕਿੰਨੇ ਦਾ ਗਾ, ਕੀ ਫੈਬਰਿਕ ਆ, ਕੁਛ ਚੇਂਜ ਕਰਵਾਉਣਾ ਉਹ ਕਰਵਾ ਸਕਦੇ ਹੋ, ਕਿਉਂਕਿ ਕਾਫੀ ਸਾਰੀਆਂ ਕੁੜੀਆਂ ਨਾ ਆਪਣੇ ਕੋਲੋਂ ਚੇਂਜ ਵੀ ਕਰਵਾਉਂਦੀਆਂ ਹੁੰਦੀਆਂ ਨੇ ਸੂਟ ਦੇ ਵਿੱਚ, ਠੀਕ ਆ। ਮਰਜ਼ੀ ਆਪਦੀ ਆਪਦੀ ਮਰਜ਼ੀ ਹੁੰਦੀ ਆ। ਜਿਵੇਂ ਹੁਣ ਆਹ ਕਾਲੇ ਸੂਟ ਆ, ਆਹ ਵਾਲੇ ਸੂਟ ਆ, ਠੀਕ ਆ। ਇੱਕ ਕੁੜੀ ਨੇ ਆਹ ਸੂਟ ਬਣਵਾਇਆ ਸੀਗਾ, ਉਹਨੇ ਬਾਟਮ 'ਤੇ ਵਰਕ ਨਹੀਂ ਕਰਵਾਇਆ, ਲੈਸ ਹੋ ਗਿਆ ਸੀਗਾ ਪ੍ਰਾਈਜ਼, ਠੀਕ ਹੈ। ਸਾਰਿਆਂ ਦੇ ਪ੍ਰਾਈਜ਼ ਆਪਣੇ ਆਪਣੇ ਅਕੋਰਡਿੰਗ ਨੇ, ਵਰਕ ਦੇ ਅਕੋਰਡਿੰਗ ਨੇ, ਠੀਕ ਹੈ। ਤਾਂ ਕੋਈ ਵੀ ਡਾਊਟ ਹੁੰਦਾ ਕੋਈ ਗੱਲ ਨਹੀਂ, ਮੈਨੂੰ ਪੁੱਛ ਲਿਆ ਕਰੋ, ਠੀਕ ਹੈ। ਮੈਸੇਜ ਕਰਕੇ ਫੋਟੋ ਭੇਜ ਕੇ ਪੁੱਛ ਸਕਦੇ ਹੋ, ਆਪਦਾ ਡਾਊਟ ਕਲੀਅਰ ਕਰ ਸਕਦੇ ਹੋ ਅਤੇ ਆਪਦਾ ਆਰਡਰ ਪਲੇਸ ਕਰ ਸਕਦੇ ਹੋ, ਠੀਕ ਹੈ ਜੀ।
ਗੱਡੀ।
ਇਹਨਾਂ ਦੀ ਫਲੈਟ ਆ।
ਤੇ ਇੱਕ ਕੱਲ੍ਹ ਕਹਿੰਦੇ ਸੀ ਤੁਸੀਂ ਮਸ਼ੀਨ ਵਰਕ ਵਾਲੇ ਤੁਹਾਨੂੰ ਸੂਟ ਦਿਖੇ ਨਹੀਂ ਹੈ ਨਾ, ਤਾਂ ਮੈਂ ਉਹ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਨੀ ਆ ਬਾਈ, ਸੌਰੀ ਥੋੜ੍ਹਾ ਜਿਹਾ ਦੂਰ ਹੋ ਗਿਆ ਸੀਗਾ ਕੈਮਰਾ। ਆਹ ਦੇਖੋ, ਇਹ ਇੱਕ ਤਾਂ ਮੈਂ ਤੁਹਾਨੂੰ ਆਹ ਦਿਖਾਇਆ ਸੀਗਾ ਆਹ ਵਾਲਾ, ਇੱਕ ਮੈਂ ਤੁਹਾਨੂੰ ਆਹ ਦਿਖਾਇਆ ਸੀਗਾ, ਲਓ ਕਲੋਜ਼ ਤੋਂ ਦਿਖਾ ਦਿੰਨੀ ਆ, ਠੀਕ ਹੈ। ਹੋਰ ਮੈਂ ਇੱਕ ਆਹ ਜਾਰਜਟ ਦਾ ਦਿਖਾਇਆ ਸੀ ਤੁਹਾਨੂੰ, ਲਓ ਇਹ ਵੀ ਮੈਂ ਤੁਹਾਨੂੰ ਕਲੋਜ਼ ਤੋਂ ਦਿਖਾ ਦਿੰਨੀ ਆ ਡਿਜ਼ਾਈਨ। ਦੇਖੋ ਤੁਸੀਂ ਜਮਾ ਕਲੋਜ਼ ਤੋਂ ਦਿਖਾਇਆ ਹੈਗਾ, ਠੀਕ ਹੈ, ਹੈਂਡ ਵਰਕ ਵਾਲਾ। ਇੱਕ ਆਹ ਸੀਗਾ ਆਰੀ ਵਰਕ ਵਾਲਾ, ਆਹ ਵੀ ਦੇਖ ਲਓ ਜਮਾ ਕਲੋਜ਼ ਤੋਂ ਦੇਖ ਲਓ, ਡਿਜ਼ਾਈਨ ਚੈੱਕ ਕਰ ਲਓ। ਲਓ ਜੀ ਆਰੀ ਵਰਕ ਵਾਲਾ। ਤੇ ਇੱਕ ਆਹ ਦਿਖਾਇਆ ਸੀਗਾ, ਆਹ ਵੀ ਜਮਾ ਕਲੋਜ਼ ਤੋਂ ਦਿਖਾ ਦਿੰਨੀ ਆ ਮੈਂ ਤੁਹਾਨੂੰ। ਲਓ ਜੀ ਆਹ ਡਿਜ਼ਾਈਨ ਆ, ਠੀਕ ਹੈ। ਹਾਂ ਆਹ ਵੀ ਕਲੋਜ਼ ਤੋਂ ਦਿਖਾ ਦਿੰਨੀ ਆ, ਦੇਖੋ ਜੀ ਇਹ ਵਾਲਾ ਡਿਜ਼ਾਈਨ ਸੀਗਾ ਇੱਕ ਜਮਾ ਕਲੋਜ਼ ਤੋਂ, ਇੱਕ ਆਹ ਵਾਲਾ ਆਰੀ ਦਾ ਸੀਗਾ, ਆਹ ਵਾਲਾ ਸੀਗਾ ਆਰੀ ਦਾ, ਇਹ ਵੀ ਜਮਾ ਕਲੋਜ਼ ਤੋਂ ਸੀ। ਲਓ ਜੀ ਤੇ ਇੱਕ ਸੀਗਾ ਆਹ ਵਾਲਾ, ਲਓ ਤੁਹਾਨੂੰ ਦੇਖਿਆ ਨਹੀਂ ਸੀਗਾ ਨਾ ਦੂਰੋਂ, ਤਾਂ ਕਰਕੇ ਮੈਂ ਸੋਚਿਆ ਆਹ ਮੈਂ ਤੁਹਾਨੂੰ ਬਲੈਕ ਪ੍ਰਿੰਟ ਦਿਖਾਈ ਦਿੱਤਾ ਜਮਾ ਕਲੋਜ਼ ਤੋਂ, ਹੈ ਨਾ। ਤੇ ਇੱਕ ਆਹ ਸੂਟ ਸੀਗਾ, ਇਹ ਇਹ ਇਹਦੇ ਆਹ ਕੋਰਨਰ ਤੇ ਵਰਕ ਸੀਗਾ, ਆਹ ਵਾਲਾ ਵਰਕ ਸੀਗਾ ਇਹਦੇ ਕੋਰਨਰ ਤੇ, ਇੱਕ ਆਹ ਵਾਲਾ ਸੀਗਾ, ਇਹ ਵੀ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਲਓ ਜੀ ਠੀਕ ਹੈ ਬਾਈ, ਹੁਣ ਮੈਂ ਤੁਹਾਨੂੰ ਸਾਰੇ ਜ਼ੂਮ ਕਰਕੇ ਦਿਖਾਤੇ। ਇਹ ਸੀਗਾ ਆਪਣਾ ਅੱਜ ਦਾ ਵਲੌਗ, ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਇਆ ਹੋਊਗਾ, ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ ਕਿਹੜਾ ਸੂਟ ਸਭ ਤੋਂ ਜ਼ਿਆਦਾ ਵਧੀਆ ਲੱਗਿਆ। ਤੇ ਜੇ ਆਰਡਰ ਕਰਨਾ ਤਾਂ ਬਾਹਠ ਅੱਠ ਸੌ ਇਕੱਤੀ ਸਤੱਤਰ ਇੱਕ ਸੌ ਸੱਤਰ ਵਾਲੇ ਨੰਬਰ ਤੇ ਆਰਡਰ ਪਲੇਸ ਕਰ ਸਕਦੇ ਹੋ। Thank you ਬਾਈ, ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। Bye bye.